ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਦੀਪ ਸਿੰਘ ਰਾਜਨ, ਪੰਜਾਬ ਪ੍ਰਧਾਨ, ਆਲ ਇੰਡੀਆ ਦਸ਼ਮੇਸ਼ ਫੌਜ ਰੰਗਰੇਟਾ ਦਲ। ਸਾਡੀ ਜਥੇਬੰਦੀ ਵੱਲੋਂ ਅਕਸਰ ਹੀ ਸਮਾਜਿਕ ਤੇ ਧਾਰਮਿਕ ਮੁੱਦਿਆਂ ਨੂੰ ਲੈ ਕੇ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ। ਸੱਚ ਦੀ ਆਵਾਜ਼ ਹਮੇਸ਼ਾ ਉਠਾਈ ਜਾਂਦੀ ਹੈ ਔਰ ਬੀਤੇ ਦਿਨਾਂ ਦੇ ਵਿੱਚ ਕਾਫੀ ਮੁੱਦੇ ਨੇ ਜਿਹੜੇ ਸਾਡੀ ਜਥੇਬੰਦੀ ਵੱਲੋਂ ਉਠਾਏ ਗਏ ਨੇ ਔਰ ਸਾਡੀ ਜਥੇਬੰਦੀ ਦੇ ਚੇਅਰਮੈਨ ਨੇ ਸਰਦਾਰ ਗੁਰਦਿਆਲ ਸਿੰਘ ਜੀ। ਅਸੀਂ ਦੋਨੋਂ ਲੰਮੇ ਸਮੇਂ ਤੋਂ ਪੱਤਰਕਾਰੀ ਖੇਤਰ ਦੇ ਨਾਲ ਵੀ ਜੁੜੇ ਹੋਏ ਆ ਤੇ ਅਕਸਰ ਹੀ ਸਮਾਜਿਕ ਮੁੱਦਿਆਂ ਨੂੰ, ਲੋਕਾਂ ਦੀ ਆਵਾਜ਼ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਰਹਿੰਦੇ ਆ ਔਰ ਇਸੇ ਸੱਚ ਦੀ ਆਵਾਜ਼ ਜਿਹੜੀ ਆ ਉਹ ਕੁਝ ਲੋਕਾਂ ਨੂੰ ਚੁੱਭਦੀ ਹੈ ਔਰ ਜਿਸ ਦੇ ਕਰਕੇ ਇਸ ਆਵਾਜ਼ ਨੂੰ ਚੁੱਪ ਕਰਾਉਣ ਦੇ ਲਈ ਕੁਝ ਲੋਕ ਵਿਦੇਸ਼ੀ ਨੰਬਰਾਂ ਤੋਂ ਧਮਕੀਆਂ ਦੇ ਰਹੇ ਨੇ ਔਰ ਧਮਕੀਆਂ ਦੇ ਕੇ ਸਾਨੂੰ ਖਬਰਾਂ ਲਗਾਉਣ ਤੋਂ ਵੀ ਮਨ੍ਹਾ ਕੀਤਾ ਜਾ ਰਿਹਾ ਹੈ ਔਰ ਸਮਾਜਿਕ ਮੁੱਦੇ ਜਿਹੜੇ ਨੇ, ਅਸੀਂ ਲੋਕਾਂ ਦੀ ਆਵਾਜ਼ ਜਿਹੜੀ ਚੁੱਕਦੇ ਹਾਂ, ਉਹਨੂੰ ਵੀ ਰੋਕਣ ਦੇ ਲਈ ਕਿਹਾ ਜਾ ਰਿਹਾ ਹੈ। ਔਰ ਬੀਤੇ ਦਿਨ ਵੀ ਇੱਕ ਫੋਨ ਸਾਡੇ ਚੇਅਰਮੈਨ ਸਾਹਿਬ ਨੂੰ ਆਇਆ ਏ, ਜਿਸ ਦੇ ਵਿੱਚ ਸਾਹਮਣੇ ਵਾਲੇ ਵਿਅਕਤੀ ਵੱਲੋਂ ਕਿਹਾ ਗਿਆ ਏ ਕਿ ਉਹ ਸ਼ਹਿਜ਼ਾਦ ਭੱਟੀ ਹੈ ਔਰ ਉਸ ਨੂੰ ਕਿਸੇ ਵੱਲੋਂ ਸਪਾਰੀ ਦਿੱਤੀ ਗਈ ਹੈ ਬਾਬਾ ਜੀ ਨੂੰ ਮਾਰਨ ਦੀ। ਔਰ ਇਸ ਤਰ੍ਹਾਂ ਉਹ ਵਿਅਕਤੀ ਬਾਬਾ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਲਾਈਵ ਹੋ ਕੇ ਬੋਲਦੇ ਹੋ, ਜਿਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਇਹ ਮੰਗ ਕੀਤੀ ਹੈ ਕਿ ਸਾਡੀ ਜਿਹੜੀ ਸਿਕਿਉਰਿਟੀ ਹੈ ਉਸ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਔਰ ਅਜਿਹੇ ਜਿਹੜੇ ਲੋਕ ਨੇ ਜਿਹੜੇ ਸਪਾਰੀ ਦੇ ਰਹੇ ਨੇ, ਜਿਹੜੇ ਇਹ ਗੈਂਗਸਟਰਾਂ ਦੇ ਪਿੱਛੇ ਜੋ ਸਾਡੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ, ਉਹਨਾਂ ਦੀ ਭਾਲ ਕੀਤੀ ਜਾਵੇ ਔਰ ਸਾਡੀ ਜਾਨ ਮਾਲ ਦੀ ਜਿਹੜੀ ਆ ਉਹ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਅਜਿਹਾ ਸ਼ਾਨ ਸ਼ਰਾਰਤੀ ਅਨਸਰ ਕੋਈ ਵੀ ਸਾਡੇ ਚੇਅਰਮੈਨ ਸਾਹਿਬ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ। ਸਾਡੀਆਂ ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪੰਜਾਬ ਪ੍ਰਧਾਨ ਦਸ਼ਮੇਸ਼ ਫੌਜ ਰੰਗਰੇਟਾ ਦਲ ਮਨਦੀਪ ਸਿੰਘ ਰਾਜਨ ਨੇ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਰਾਤੀ ਕਰੀਬ ਅੱਠ ਵਜੇ ਦੇ ਨਾਲ ਮੈਨੂੰ ਇੱਕ ਕਾਲ ਆਉਂਦੀ ਏ, ਤਾਂ ਉਸ ਵੱਲੋਂ ਆਖਿਆ ਜਾਂਦਾ ਕਿ ਮੈਂ ਸ਼ਹਿਜ਼ਾਦ ਭੱਟੀ ਬੋਲਦਾ ਹਾਂ ਤੇ ਤੇਰੀ ਮੈਨੂੰ ਸੁਪਾਰੀ ਮਿਲੀ ਹੈ ਤੈਨੂੰ ਮਾਰਨ ਵਾਸਤੇ।
ਚਲੋ ਲੰਮੀ ਗੱਲ ਚੱਲਦੀ ਹੈ ਤੇ ਮੈਂ ਉਸ ਨੂੰ ਕਿਹਾ ਕਿ ਮੈਂ ਕਿੱਦਾਂ ਮੰਨ ਲਵਾਂ ਕਿ ਤੂੰ ਸ਼ਹਿਜ਼ਾਦ ਭੱਟੀ ਹੈ, ਕਿਉਂਕਿ ਅਕਸਰ ਹੀ ਡੁਪਲੀਕੇਟ ਆਵਾਜ਼ ਦੇ ਵਿੱਚ ਵੀ ਅ, ਜਿਹੜੀ ਆ ਆਡੀਓ ਆ ਉਹ ਵਾਇਰਲ ਹੁੰਦੀਆਂ ਨੇ। ਤਾਂ ਉਸ ਵੱਲੋਂ ਕਿਹਾ ਗਿਆ ਕਿ ਤੂੰ ਵੀਡੀਓ ਕਾਲ ਚੱਕ, ਮੈਂ ਵੀਡੀਓ ਕਾਲ ਤੇ ਆਉਣਾ। ਤੇ ਜਦ ਉਸਨੇ ਵੀਡੀਓ ਕਾਲ ਕੀਤੀ ਤਾਂ ਉਹ ਸ਼ਹਿਜ਼ਾਦ ਭੱਟੀ ਹੀ, ਤੇ ਕਾਫੀ ਜਿਹੜੀਆਂ ਗੱਲਾਂ ਨੇ ਉਹ ਉਹਦੇ ਨਾਲ ਹੋਈਆਂ ਨੇ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਸ ਨੇ ਵੀ ਕਿ ਮੇਰੀ ਮੈਨੂੰ ਮਾਰਨ ਵਾਸਤੇ ਸਫਾਰੀ ਉਹਨੂੰ ਦਿੱਤੀ ਏ, ਮੈਂ ਕਿਹੜਾ ਇਹੋ ਜਿਹਾ ਮਾੜਾ ਕੰਮ ਕੀਤਾ ਏ ਜਾਂ ਕੋਈ ਇਹੋ ਜਿਹਾ ਕਿਹੜਾ ਉਹਦੇ ਵਿਰੁੱਧ ਜਿਹੜਾ ਏ ਕੋਈ ਮੈਂ ਮੁੱਦਾ ਚੁੱਕਿਆ ਕਿ ਜਿਸ ਬੰਦੇ ਨੇ ਇੱਥੋਂ ਤੱਕ ਕਿ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਅਸੀਂ ਹਮੇਸ਼ਾ ਹੀ ਅ, ਜੇਕਰ ਦਸ਼ਮੇਸ਼ ਫੌਜ ਦੇ ਰੰਗਰੇਟਾ ਦਲ ਜਥੇਬੰਦੀ ਵੱਲੋਂ ਅਸੀਂ ਸਮਾਜਿਕ ਮੁੱਦੇ, ਧਾਰਮਿਕ ਧਾਰਮਿਕ ਮੁੱਦੇ ਜਿਹੜੇ ਅ- ਅ- ਅਕਸਰ ਹੀ ਉਠਾਉਂਦੇ ਆ, ਤੇ ਪੱਤਰਕਾਰੀ ਦੇ ਵਿੱਚ ਵੀ ਅਸੀਂ ਜਿਹੜਾ ਏ ਉਹ ਇਹੋ ਜਿਹੇ ਗ- ਅ, ਗਰੀਬ ਸਮਾਜ ਦੇ ਹੱਕ ਦੇ ਵਿੱਚ ਹੋਣ, ਚਾਹੇ ਸਮਾਜਿਕ ਮੁੱਦੇ ਹੋਣ, ਅਸੀਂ ਉਠਾਉਂਦੇ ਰਹਿੰਦੇ ਹਾਂ। ਕੋਈ ਇਹੋ ਜਿਹੀ ਅੱਜ ਤੱਕ ਪੂਰੇ ਚੈਨਲ ਨੂੰ ਮੇਰੇ ਨੂੰ ਅ, ਅ, ਜਾਂਚ ਪੜਤਾਲ ਕਰਕੇ ਵੇਖਿਆ ਜਾਵੇ, ਮੈਂ ਕਦੀ ਕਿਸੇ ਦੇ ਵਿਰੁੱਧ ਜਿਹੜੀ ਆ ਉਹ ਖਬਰ ਨਹੀਂ ਚਲਾਈ। ਅਗਰ ਜੇ ਚਲਾਈ ਆ, ਪੂਰੇ ਤੱਥਾਂ ਦੇ ਨਾਲ ਚਲਾਈ ਆ, ਅ, ਬਿਨਾਂ ਤੱਥਾਂ ਤੋਂ ਮੈਂ ਖਬਰ ਨਹੀਂ ਚਲਾਈ। ਪਰ ਮੈਨੂੰ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਨੇ ਅਕਸਰ ਹੀ ਅ, ਜਿਹੜੇ ਅ, ਬਾਹਰ ਦੇ ਨੰਬਰਾਂ ਤੋਂ ਆਉਂਦੀਆਂ ਰਹਿੰਦੀਆਂ ਨੇ, ਕੁਝ ਅ, ਮਤਲਬ ਇੰਡੀਆ ਦੇ ਨੰਬਰ ਤੋਂ ਵੀ ਅਕਸ- ਅ, ਆਉਂਦੀਆਂ ਰਹਿੰਦੀਆਂ ਨੇ, ਜੋ ਮੇਰੇ ਨਾਲ ਕਾਫੀ ਜਿਹੜੇ ਆ ਗਾਲੀ ਗਲੋਚ ਕਰਦੇ ਨੇ। ਅੱਜ ਅਸੀਂ ਐਸਐਸਪੀ ਸਾਹਿਬ ਦੇ ਕੋਲ ਆਏ ਆ ਤਾਂ ਉਹਨਾਂ ਨੂੰ ਇੱਕ ਲਿਖਤੀ ਜਿਹੜੀ ਆ ਦਰਖਾਸਤ ਅ, ਦਿੱਤੀ ਹੈ। ਤਾਂ ਐਸਐਸਪੀ ਸਾਹਿਬ ਨੇ ਸਾਨੂੰ ਭਰੋਸਾ ਜਤਾਇਆ ਹੈ ਕਿ ਜਲਦੀ ਜਿਹੜੀ ਆ ਤੁਹਾਡੀ ਦਰਖਾਸਤ ਤੇ ਕਾਰਵਾਈ ਕੀਤੀ ਜਾਵੇਗੀ ਔਰ ਤੁਹਾਡੀ ਜਾਨ ਮਾਲ ਦਾ ਜਿਹੜਾ ਅ, ਜਿਹੜਾ ਪੁਖਤਾ ਪ੍ਰਬੰਧ ਕੀਤਾ ਜਾਵੇਗਾ। ਸੋ ਮੈਂ ਅ, ਬੇਨਤੀ ਕਰਨਾ ਚਾਹੁੰਦਾ ਕਿ ਅ, ਜਿਨ੍ਹਾਂ ਨੇ, ਮੈਂ ਤੇ ਇੱਕ ਬੇਨਤੀ ਕਵਾਂਗਾ, ਜਿਨ੍ਹਾਂ ਨੇ ਮੇਰੀ ਸਫਾਰੀ ਦਿੱਤੀ ਹੈ, ਉਹ ਭਰਾ ਇੰਨੇ ਪੈਸੇ ਅ, ਨਾ ਤੁਸੀਂ ਖਰਚੋ, ਮੈਨੂੰ ਜਾਨੋਂ ਮਾਰਨ ਦੀਆਂ ਜਿਹੜੀਆਂ ਤੁਸੀਂ ਅ, ਧਮਕੀਆਂ ਜਾਂ ਸਫਾਰੀਆਂ ਦੇ ਰਹੇ ਜੋ, ਕਿਸੇ ਗਰੀਬ ਦਾ ਭਲਾ ਕਰ ਦਿਓ, ਕਿਸੇ ਗਰੀਬ ਦਾ ਇਲਾਜ ਕਰਾ ਦਿਓ। ਅ, ਅਨੇਕਾਂ ਜਿਹੜੇ ਗਰੀਬ ਆ ਤੁਰੇ ਫਿਰਦੇ ਨੇ, ਮੈਨੂੰ ਮਾ ਮਾਰਨ। ਔਰ ਮੇਰੇ ਨਾਲ ਜੇ ਗੱਲ ਕਰਨੀ ਆ ਤੇ ਆਹਮੋ ਸਾਹਮਣੇ ਬਹਿ ਕੇ ਗੱਲ ਕਰ ਲਓ, ਔਰ ਜੇ ਮੇਰੇ ਨਾਲ ਨਜਿੱਠਣਾ ਤਾਂ ਆਹਮੋ ਸਾਹਮਣੇ ਬਹਿ ਕੇ ਨਜਿੱਠ ਲਓ। ਤੇ ਦਾਸ ਇੰਨੀਆਂ ਕੁ ਬੇਨਤੀਆਂ ਅ, ਕਰਦਾ ਏ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ ਸਰਪੰਚ। ਵੇਖੋ ਜੀ, ਤੁਹਾਨੂੰ ਵੀਰ ਮਨਦੀਪ ਸਿੰਘ ਜੀ ਨੇ, ਵੀਰ ਗੁਰਦਿਆਲ ਸਿੰਘ ਜੀ ਦੱਸ ਹੀ ਚੁੱਕੇ ਆ ਕਿ ਕਿਹੜੇ ਸਬੰਧ ਦੀ ਧਮਕੀ ਆਈ ਹੈ ਤੇ ਕਿੱਦਾਂ ਆਈ ਆ। ਸੋ ਮੈਂ ਧਮਕੀ ਦੇਣ ਵਾਲੇ ਵੀਰਾਂ ਭਰਾਵਾਂ ਨੂੰ ਇਹੀ ਗੱਲ ਕਰਨੀ ਚਾਹੁੰਦਾ, ਜਾਂ ਜਿਹੜੇ ਸਫਾਰੀ ਦੇ ਰਹੇ ਆ, ਕਿ ਭਾਈ ਵੇਖੋ, ਅਸੀਂ ਕਦੀ ਵੀ ਕਿਸੇ ਦੇ ਖਿਲਾਫ ਬਿਨਾਂ ਤੱਥਾਂ ਤੋਂ ਕਦੀ ਆਵਾਜ਼ ਨਹੀਂ ਚੁੱਕੀ। ਜੇ ਚੁੱਕੀ ਆ ਤੇ ਬਿਲਕੁਲ ਤੱਥਾਂ ਦੇ ਆਧਾਰ ਤੇ ਚੁੱਕੀ ਆ। ਜੇ ਫਿਰ ਵੀ ਤੁਹਾਨੂੰ ਸਾਡੇ ਤੋਂ ਕੋਈ ਪ੍ਰੋਬਲਮ ਆ ਤੇ ਤੁਸੀਂ ਇਹ ਸਫਾਰੀਆਂ ਕਿਉਂ ਦਿੰਦੇ ਜੇ? ਇਹ ਅੱਜ ਕੋਈ ਨਵੀਂ ਗੱਲ ਨਹੀਂ। ਜਦੋਂ ਤੁਸੀਂ ਸੱਚਾਈ ਦੇ ਰਾਹ ਤੇ ਚੱਲੋਗੇ ਜਾਂ ਸੱਚਾਈ ਦੀ ਗੱਲ ਕਰੋਗੇ ਜਾਂ ਵਧੀਆ ਮੁੱਦੇ ਜਿਹੜੇ ਲੋਕਾਂ ਨੂੰ ਜਾਗਰੂਕ ਕਰਨ ਵਾਲੇ ਆ, ਉਹ ਸੰਗਤ ਦੇ ਸਾਹਮਣੇ ਲੈ ਕੇ ਆਓਗੇ, ਤੇ ਅਕਸਰ ਹੀ ਇਹਨਾਂ ਪ੍ਰੋਬਲਮਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਹੈ। ਸੋ ਅੱਜ ਇਹ ਨਵਾਂ ਨਹੀਂ ਹੈ, ਹੋਰ ਵੀ ਜਿਹੜੇ ਜਿਹੜੇ ਵੀ ਵੀਰ ਭਰਾ ਸੱਚ ਦੇ ਰਾਹ 'ਤੇ ਤੁਰਦੇ ਰਹੇ ਨੇ, ਉਹਨਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਵਾ। ਸੋ ਅਸੀਂ ਬਾਬਾ ਜੀ ਦੇ ਨਾਲ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਤੇ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀ ਤੁਹਾਡੀ ਅੱਜ ਤੁਸੀਂ ਜਿਹੜੀ ਕੰਪਲੇਨ ਕੀਤੀ ਹੈ, ਇਹ ਇਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਵੇਗਾ ਤੇ ਜਿਹੜੀ ਬਣਦੀ ਕਾਰਵਾਈ ਆ ਬਿਲਕੁਲ ਕਰਾਂਗੇ ਜੀ। ਅਸੀਂ ਧੰਨਵਾਦ ਕਰਦੇ ਆ ਪ੍ਰਸ਼ਾਸਨ ਦਾ, ਅਸੀਂ ਬਾਬਾ ਜੀ ਦੇ ਬਿਲਕੁਲ ਨਾਲ ਆ। ਤੇ ਬਾਕੀ ਜਿਹੜਾ ਵੀ ਭਰਾ ਇੰਨਾ ਖਰਚਾ ਤੁਸੀਂ ਕਰ ਰਹੇ ਜੇ, ਤੇ ਭਾਈ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਜੇ ਕੋਈ ਆਪਣੇ ਮਨ ਮੁਟਾਵ ਆ ਤੇ ਆਪਾਂ ਵੇਖ ਲਈਏ, ਉਹ ਉੱਤੇ ਆਪਾਂ ਬਹਿ ਕੇ ਨਿਪਟਾਰਾ ਕਰ ਲੈਂਦੇ ਆ ਵੀ ਕਿਹੜੀ ਗੱਲ ਆ ਤੇ ਕਿਹੜੀ ਬਾਤ ਆਪਣੇ ਵਿੱਚ ਹੈਗੀ ਆ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ?
ਬਸ ਚੜ੍ਹਦੀ ਕਲਾ ਜੀ। ਕੌਣ ਜੀ?
ਮੈਂ ਸ਼ਹਿਜ਼ਾਦ ਭੱਟੀ ਬੋਲਦਾ।
ਅੱਛਾ ਜੀ।
ਹਾਂਜੀ, ਕਿੱਦਾਂ ਖਬਰਾਂ ਸ਼ਬਰਾਂ ਸਹੀ ਚੱਲ ਰਹੀਆਂ?
ਹਾਂਜੀ ਹਾਂਜੀ।
ਹੋਰ ਕੰਮ ਸ਼ੰਮ ਠੀਕ ਆ?
ਹਾਂਜੀ ਹਾਂਜੀ।
ਤੇ ਬਾਕੀ ਸਰਚ ਕਰਨਾ ਤੇ ਮੈਨੂੰ ਕਰ ਲੈ, ਸ਼ਹਿਜ਼ਾਦ ਭੱਟੀ ਬੋਲਦਾ।
ਮੈਨੂੰ ਮਾੜਾ ਦੱਸੋ ਨਾ, ਮੈਂ ਕਿਉਂ ਤੁਹਾਨੂੰ ਸਰਚ ਕਰਾਂ, ਮੈਨੂੰ ਮਾੜਾ ਜਿਹਾ ਦੱਸ ਦਿਓ ਨਾ।
ਬਸ ਆਪਣਾ ਇਹੀ ਹੈ ਬੰਦੇ ਮਾਰਨੇ ਮਰਾਉਣੇ।
ਮੇਰਾ ਨੰਬਰ ਕਿੱਥੋਂ ਮਿਲਿਆ ਜੀ ਤੁਹਾਨੂੰ?
ਬਸ ਇਹ ਕਿਸੇ ਨੇ ਦਿੱਤਾ ਜਨਾਬ ਤੋਂ। ਤੁਸੀਂ ਅੱਜ ਕੱਲ੍ਹ ਬੜਾ ਲਾਈਵ ਸ਼ਾਈਵ ਆ ਰਹੇ ਹੋ ਤੇ ਗੱਲਾਂ ਕਰਦੇ ਹੋ।
ਨਹੀਂ, ਮੈਂ ਤਾਂ ਕੋਈ ਗੱਲ ਨਹੀਂ ਕੀਤੀ।
ਮੈਂ ਤੂੰ ਆਪਣਾ ਵੀਰ ਹੈ, ਸਿੱਖ ਭਰਾਵਾਂ ਨੇ ਨਾ ਸਾਡੇ ਵਾਸਤੇ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ। ਅਸਲ ਮੈਂ ਤੈਨੂੰ ਦੱਸਾਂ ਨਾ, ਤੈਨੂੰ ਮੈਂ ਕਾਲ ਕਿਉਂ ਕੀਤੀ ਹੈ। ਤੇਰੀ ਕਿਸੇ ਬੰਦੇ ਨੇ ਸੀਗੀ
ਹਾਂਜੀ। ਹਾਂਜੀ।
ਤੇ ਤੇਰੀ ਕਿਸੇ ਬੰਦੇ ਨੇ ਦਿੱਤੀ ਸੀ ਸਪਾਰੀ।
ਅੱਛਾ ਜੀ।
ਨਾ ਉਹਦਾ ਮੈਂ ਨਹੀਂ ਲੈਂਦਾ। ਤੇ ਤੂੰ ਜਿਹੜਾ ਆ Gds news ਤੂੰ ਬੋਲਦਾ ਨਾ, ਨਿਊਜ਼ ਚੈਨਲ ਤੋਂ।
ਹਾਂਜੀ ਹਾਂਜੀ। ਬਿਲਕੁਲ ਜੀ।
ਹਾਂਜੀ, ਹਾਂ ਦੱਸਿਆ ਤੇ ਤੂੰ ਆਪਣਾ ਵੀਰ ਭਰਾ, ਠੀਕ ਹੈ।
ਹੂੰ।
ਬਾਕੀ ਮੈਨੂੰ ਅਗਰ ਤੈਨੂੰ ਮੈਂ ਕਿਹਾ ਸਰਚ ਕਰ ਲਾ, ਅਗਰ ਤੂੰ ਨਹੀਂ ਸਰਚ ਕਰਦਾ ਤੇਰਾ ਨਾ ਕੰਮ ਮੁੱਕ ਚੱਲਾ ਸੀਗਾ ਤੇ ਲੇਕਿਨ ਤੂੰ ਕਿਸੇ ਦੇ ਬਾਰੇ ਸੁਣਿਆ ਗੱਲਾਂ ਕਰਦਾ ਬੜੀਆਂ।
ਹੂੰ। ਮੇਰੀ ਸਪਾਰੀ ਕਿਹਨੇ ਕੀ ਦਿੱਤੀ? ਮੈਂ ਕੋਈ ਕੋਈ ਵੱਡਾ ਕੋਈ ਕੋਈ ਨੇਤਾ ਥੋੜ੍ਹੀ ਆ ਜਾਂ ਕੋਈ ਐਮਐਲਏ ਥੋੜ੍ਹੀ ਆ ਜਾਂ ਕੋਈ ਮੈਂ ਬੜਾ ਤਕੜਾ ਬੰਦਾ ਥੋੜ੍ਹੀ ਆ। ਮੇਰੀ ਸਪਾਰੀ ਕਿਹਨੇ ਦੇਣੀ ਸੀ?
ਬਸ ਕੋਈ ਬੰਦਾ ਹੈ ਸੀ, ਉਸਨੇ ਹੀ ਤੇਰਾ ਨੰਬਰ ਦਿੱਤਾ।
ਅੱਛਾ ਜੀ।
ਹਾਂਜੀ, ਤੇ ਮੈਂ ਤੈਨੂੰ ਕਾਲ ਲਾਤੀ ਤੇ ਤੂੰ ਇਹੀ G D S ਤੇ ਹੀ ਹੁੰਦਾ ਨਾ? ਨਿਊਜ਼ ਤੇ ਚੈਨਲ ਤੇ।
ਬਿਲਕੁਲ ਜੀ, ਬਿਲਕੁਲ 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 ਜੀ।
ਬਸ ਇਹ ਉਹਨਾਂ ਨੇ ਹੀ ਤੇਰਾ ਨੰਬਰ ਦਿੱਤਾ, ਬਾਕੀ
ਨਹੀਂ, ਇਹ ਹੁਣ ਇਹ ਇਹ ਜੇ ਕੋਈ ਸੱਚ ਬੋਲੂਗਾ ਤੇ ਇਹ ਅ, ਸੱਚ ਬੋਲਣ ਤੋਂ ਕਿਹਨੂੰ ਮਰਵਾ ਦੇਣਗੇ?
ਤੂੰ ਆਪਣਾ ਵੀਰ ਭਰਾ। ਨਹੀਂ ਨਹੀਂ, ਅਸੀਂ ਯਾਰ ਤੂੰ ਆਪਣਾ ਸਿੱਖ ਵੀਰ ਭਰਾ, ਗ- ਮੇਰੀ ਗੱਲ ਸੁਣ, ਐਸੀ ਗੱਲ ਨਹੀਂ ਹੈ। ਮੈਂ ਮੈਨੂੰ ਵੀ ਤੂੰ ਸਰਚ ਕਰ ਲੈ, ਤੈਨੂੰ ਆਪ ਪਤਾ ਚੱਲ ਜਾਊਗਾ।
ਹੂੰ ਹੂੰ
ਅਗਰ ਤੂੰ ਨਿਊਜ਼ ਤੇ ਬਹਿੰਦਾ ਹੈ ਨਾ, ਤੇ ਤੈਨੂੰ ਮੇਰੇ ਬਾਰੇ ਪਤਾ ਹੋਣਾ ਚਾਹੀਦਾ।
ਹੂੰ ਨਾਂ ਤੇ ਤੁਹਾਡਾ ਸੁਣਿਆ ਜੀ ਮੈਂ।
ਤੇ ਤੂੰ ਕਹਿੰਦਾ ਮੈਂ ਲਾਰੈਂਸ ਨੂੰ ਜਾਣਦਾ, ਤੇ ਫਿਰ ਤੂੰ ਮੈਨੂੰ ਕਿਉਂ ਨਹੀਂ ਜਾਣਦਾ?
ਨਹੀਂ ਨਹੀਂ, ਮੈਂ ਤੁਹਾਡਾ ਨਾਮ ਸੁਣਿਆ ਹੈ, ਅ, ਕਾਫੀ ਨਾਮ ਤੁਹਾਡਾ ਮੈਂ ਸੁਣਿਆ।
ਨਾਂ ਸੁਣਿਆ ਜਾਂ ਨਹੀਂ ਸੁਣਿਆ?
ਪਤਾ ਕੀ ਪਤਾ ਕੀ ਗੱਲ ਹੈ, ਕਿਸੇ ਟਾਈਮ ਤੇ ਕਹਿ ਦਿੰਦੇ ਆ ਨਾ, ਉਹ ਉਹਦੀ ਅ, ਇੱਕ ਡੁਪਲੀਕੇਟ ਆਵਾਜ਼ ਦੇ ਵਿੱਚ ਵੀ ਕੋਈ ਨਾ ਕੋਈ ਅ, ਗੱਲ ਕਰਦਾ ਏ। ਸ਼ਹਿਨਾਜ਼ ਭੱਟੀ ਦੀ ਡੁਪਲੀਕੇਟ ਆਵਾਜ਼ ਕੱਢ ਕੇ ਵੀ ਕੋਈ ਗੱਲਾਂ ਕਰ ਲੈਂਦੇ ਨੇ।
ਬਾਕੀ ਇੱਕ ਵਾਰੀ ਅਗਰ ਮੈਨੂੰ ਦੇਖਣਾ ਤੇ ਮੈਂ ਤੈਨੂੰ ਵੀਡੀਓ ਕਾਲ ਦੇਣਾ ਤੇ।
ਕੋਈ ਗੱਲ ਨਹੀਂ, ਤੁਸੀਂ ਵੀਡੀਓ ਕਾਲ ਕਰ ਲਿਓ ਮੈਨੂੰ।
ਇੱਕ ਇੱਕ ਵਾਰੀ ਮੈਨੂੰ ਦੇਖ ਲਓ ਤੇ ਮੁੜ ਕੇ ਸਰਚ ਵੀ ਕਰ ਲਿਓ, ਫਿਰ ਮੇਰੇ ਨਾਲ ਗੱਲ ਕਰਿਓ ਲਾ। ਇਹ ਨਾ ਹੋਏ ਫਿਰ ਤੋਂ ਬਾਅਦ ਵਿੱਚ ਤੁਸੀਂ ਗੱਲ ਨਾ ਕਰੋ ਤੇ ਤੁਹਾਨੂੰ ਪਰੇਸ਼ਾਨੀ ਬਣੇ, ਤੇ ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ ਹੈਗਾ, ਮੈਂ ਹੱਕ ਤੇ ਚੱਲਣ ਵਾਲਾ।
ਹੂੰ ਹੂੰ ਮੈਂ ਨਾ ਦਮਾਲਾ ਵਧਾਇਆ ਹੋਇਆ ਸੀ।
ਆਡੀਓ ਆਡੀਓ ਤੇ ਗੱਲ ਕਰਦੇ, ਆਡੀਓ ਤੇ ਗੱਲ ਕਰਦੇ ਆ ਵੀਰੇ ਨਾ, ਮੈਂ ਗੱਡੀ ਚਲਾ ਰਿਹਾ ਤੇ ਆਡੀਓ ਤੇ ਗੱਲ ਕਰਦੇ ਆ ਹੈ, ਆਡੀਓ ਕਾਲ ਕਰਦਾ ਤੇ ਦੇਖ ਲਿਆ।
ਅੱਛਾ। ਹਾਂਜੀ ਹਾਂਜੀ।
ਹੁਣ ਦੇਖੋ ਜੀ, ਮੈਨੂੰ ਤੇਰਾ ਨੰਬਰ ਸਾਰਾ ਨਿਊਜ਼ ਤੋਂ ਤੂੰ ਬੋਲਦਾ ਚੈਨਲ, ਸਾਰੀ ਗੱਲ ਮੇ ਮੇਰੇ ਕੋਲ ਉਹਨਾਂ ਨੇ ਦੱਸੀ ਹੈ ਤੇ ਮੈਂ ਤੈਨੂੰ ਫੋਨ ਲਾਇਆ।
ਮੈਨੂੰ
ਇੱਕ ਮਿੰਟ ਬਾਅਦ ਤੈਨੂੰ ਮੈਂ ਨਾ।